ਫਟੇ ਪਾਵੇ ਕੋ ਗੋਬਿੰਦ ਸਿੰਘ ਸਾਹਿਬ ਸਤਿਗੁਰਾਂ ਨੂੰ ਭਾਵੇ ਜੋ 13 14 ਤੇ 15 ਤਰੀਕ ਨੂੰ ਜਿਹੜੇ ਨਾਲ ਚੁੱਕਦਾ ਬੰਦੀ ਉਹ ਦੇਮਹ ਜੈਦੇਗਾ ਰੰਤਾ ਹੋਈ ਗਿਆ ਜਿੱਥੇ ਕੱਲ ਨੂੰ ਘਰਤਾਲ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ ਤੇ ਉੱਥੇ ਜਿੱਥੇ ਸਾਰਿਆਂ ਨੇ ਹੈ ਜੀ ਇਹ ਇੰਟਰਨੈਸ਼ਨਲ ਕੱਤਕਮ ਕਾਮਾਂਦੇ ਵਰਚਾਤ ਸਮਾਂ ਅਲ ਇੰਟਰਨੈਸ਼ਨਲ ਕੱਤਕਮ ਕਾਮਾਂਦੇ ਜਿਹੜੇ 13 ਤਰੀਕ ਨੂੰ ਤੇ 14 ਤਰੀਕ ਨੂੰ ਜਿਹੜੇ ਐ ਬਹੁਤ ਹੀ ਗੰਦੀ ਤਰ੍ਹਾਂ ਦੇ ਨਾਲ ਕਰਵਾਏ ਜਾ ਰਹੇ ਨੇ ਜੋ ਧਰਮਪੰਥ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਦਲੇ ਨੇ 17 ਸੋ ਦੇ ਵਿੱਚ ਪਹਿਲਾ ਮੁਦੱਦਾ ਕਰਾਉਣ ਕੀਤਾ ਉਦੋਂ ਤੋਂ ਲੈ ਕੇ ਪੰਜਾਬ ਆੜ੍ਹਤੀਆਂ ਤੋਂ ਲੈ ਕੇ ਪਹੁੰਚਾ ਕਰਾਉਣੇ ਪੰਥ ਅਕਾਲੀਪੁਰ ਅਦਾਲਤ ਪਹੁੰਚਾ ਤੱਕ ਦੀ ਹੋਈ ਦੇਣ ਤੇ ਵਿਸ਼ਾਲ ਮਹੱਲਾ ਕਿੱਡਿਆ ਜਾਂਦਾ ਤੇ ਚਰਨਗੰਗਾ ਸਟੇਟ ਦੇ ਵਿੱਚ ਜਿੱਥੇ ਖੂਸਰਾ ਖੁਸਰਾ ਬਾਗ ਤੇ ਸ਼ਹੀਦੀ ਬਾਗ ਤੋਂ ਜਿਹੜੇ ਮਹਾਨ ਮਹੱਲੇ ਆ ਰਹੇ ਹੁੰਦੇ ਨੇ ਤੇ ਆਪਾਂ ਬਹੁਤ ਹੀ ਜਿੱਥੇ ਜੜਦੀ ਕਲਾ ਦੇ ਨਾਲ ਮਹੱਲਿਆਂ ਦੇ ਵਿੱਚ ਦਰਸ਼ਨ ਤਦਾਰੇ ਕਰਨੇ ਨੇ ਮੈਂ ਬੇਨਤੀ ਕਰਦਾ ਜੇ ਜਿਹੜੇ ਮਹੱਲਾ ਹੈ ਬਹੁਤ ਹੀ ਜੜਦੀ ਕਲਾ ਦਾ ਪ੍ਰਤੀਕ ਤੇ ਜਿੱਥੇ ਧਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਦੀ ਜੀ ਨੇ ਸੋ ਸੂਰਾ ਜੋ 99 ਦਿਵਸਾਤੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਖਾਲਸਾ ਅਕਾਲ ਪੁਰਖ ਦੀ ਫੌਜ ਪਰਮਕੀਓ ਖਾਲਸਾ ਪਰਮਾਤਮ ਦੀ ਮੌਜ ਜੋ ਆਪਾਂ ਜਿੱਥੇ ਅਨੰਦਪੁਰ ਸਾਹਿਬ ਦੇ ਖੋਦਾ ਮਹੱਲਾ ਮਨਾਉਣ ਵਾਸਤੇ ਦੇਸ਼ ਉਦੇਸ਼ ਤੋਂ ਸੰਤਾ ਪਹੁੰਚਦੀਆਂ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਬਹੁਤ ਹੀ ਜੜਦੀ ਕਲਾ ਦੇ ਨਾਲ ਤੇ ਨਾਲ ਹੀ ਜਿਹੜਾ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਇਹ ਪ੍ਰੇਮ ਪਿਆਰ ਦੇ ਨਾਲ ਬੁੱਲਾ ਮਹੱਲਾ ਮਨਾਈਏ ਤੇ ਨਾਲ ਹੀ ਜਿਹੜਾ ਚਰਨ ਕੰਗਾ ਸਟੇਡੀਅਮ ਦੇ ਵਿੱਚ 12:30 ਵਜੇ ਗੁਰਦੁਆਰਾ ਗੁਰੂ ਕਾ ਬਾਗ ਸੋਣੀ ਬੁੱਢਾ ਦਲ ਪੰਨੀਵਾਕ ਤੋਂ ਵਿਸ਼ਾਲ ਮਹੱਲਾ ਆਰੰਭ ਹੋਣਾ ਤੇ ਆਪਾਂ ਸਾਰਿਆਂ ਨੇ ਮਹੱਲੇ ਦੇ ਵਿੱਚ ਜਿਹੜਾ ਸਾਰੀਆਂ ਇਹ ਨਹਿਂਸ ਸਿੰਘ ਜਥੇਬੰਦੀਆਂ ਤੇ ਮੁਖੀ ਤੇ ਗੁੰਡੀਆਂ ਲੜਦੀਆਂ ਫੌਜਾਂ ਵੱਲੋਂ ਜਿਹੜੇ ਦਰਸ਼ਕਦਾਰੇ ਆਪਾਂ ਉਹਨਾਂ ਦੇ ਕਰਨੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਬਹੁਤ ਜੜਦੀ ਕਲਾ ਦੇ ਨਾਲ ਆਓ ਤੇ ਹੁੰਦੇ ਮਹੱਲੇ ਦੇ ਵਿੱਚ ਆਪਾਂ ਸਾਰੇ ਅ ਤੰਗ ਸਾਹਿਬਾਨ ਦੇ ਤੇ ਹੋਰ ਆਸਥਾਨਾਂ ਦੇ ਦਰਸ਼ਨ ਦਿਦਾਰੇ ਕਰਨਗੇ ਗੁਰੂਆਂ ਦੀਆਂ ਲਾੜੀਆਂ ਨਹਿੰਗ ਸਿੰਘ ਔਜਾ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਨੇ ਵਿਰਸਾ ਸਾਂਝਾ ਹੋਇਆ ਉਹਨਾਂ ਦੇ ਵੀ ਦਰਸ਼ਨ ਦਿਦਾਰੇ ਕਰਨਗੇ ਸੰਤਾਂ ਚੜਦੀ ਕਲਾ ਦੇ ਨਾਲ ਇੱਥੇ ਪਹੁੰਚਣ ਤੇ ਹਮੇਸ਼ਾ ਦੀ ਤਰ੍ਹਾਂ ਬਹੁਤ ਇੱਜ਼ਤਕਾਰ ਦੇ ਨਾਲ ਆਪਾਂ ਉਹਲਾ ਮਹੱਲਾ ਜਿਹੜਾ ਬਹੁਤ ਸ਼ਰਧਾ ਭਾਵਨਾ ਅਮਨ ਮਾਨ ਦੇ ਨਾਲ ਆਪਾਂ ਮਨਾਉਣਾ ਹੈ ਕੱਲ ਨੂੰ 3 ਵਜੇ ਜਿਹੜੇ ਇੰਟਰਨੈਸ਼ਨਲ ਗੱਤਕਾ ਮੁਕਾਬਲੇ 13 ਤਰੀਕ ਨੂੰ ਆਰੰਭ ਹੋਣੇ ਨੇ ਗੁਰਦਰਾ ਖੁਕਾਬਾਦ ਉੱਥੇ 14 ਤਰੀਕ ਨੂੰ ਵੀ ਜਿਹੜੇ 3 ਵਜੇ ਤੋਂ ਲੈ ਕੇ 2:30 3 ਵਜੇ ਤੱਕ ਗੱਤਕਾ ਮੁਕਾਬਲੇ ਇੰਟਰਨੈਸ਼ਨਲ ਆਰੰਭ ਹੋਣਗੇ ਤੇ ਰਾਤ ਨੂੰ ਜਿਹੜੇ 10-11 ਵਜੇ ਤੱਕ ਦੇ ਮੁਕਾਬਲੇ ਚੱਲਦੇ ਨੇ ਸਾਰਾ ਲਾਈਵ ਪ੍ਰੋਗਰਾਮ ਹੁੰਦਾ ਹੈ ਜੋ ਜਿੱਥੇ ਆਪਾਂ ਇਹਨਾਂ ਦਤਕੀ ਮੁਕਾਬਲਿਆਂ 'ਚ ਵੱਧ ਚੜਕੇ ਦਰਸ਼ਣ ਕਰਦੇ ਨੇ ਉੱਥੇ ਹੀ ਮੈਂ ਬੇਨਤੀ ਕਰਦਾ ਜਿੱਥੇ ਗੁਰੂ ਦੇ ਲੰਗਰ 'ਵਾਂ ਤੁਪੁਰ ਵਰਤਾਏ ਜਾ ਰਹੇ ਨੇ ਧਾਰਮਿਕ دیਵਾਨ ਸਜੇ ਹੋਏ ਨੇ ਤੇ ਜਿਹੜੇ ਸ੍ਰੀ ਪੰਥ ਆਪਾ ਦੀ ਫੁੱਟਾ ਦਲ ਤੋਂ ਜਾਰੇ ਦਿਨ ਜਿਹੜਾ 13 14 ਪੰਦਰਾ ਤੇ ਅੱਜ 12 ਤਰੀਕੂ ਜਿਹੜਾ ਗਣੇ ਬਾਟੇ ਦਾ ਮਹਸਪੁਰਾ ਹੈ ਦਿੱਤਾ ਜਾ ਰਿਹਾ ਜਿਨ੍ਹਾਂ ਗੁਰਸਿੱਖਾਂ ਨੇ ਫੰਡੇ ਪਾਟੇ ਦਾ ਵਾਸਤਵ ਮੈਂ ਕਿਹਾ ਉਹ ਜਰੂਰ ਖੰਡੇ ਬਾਡੇ ਦਾ ਬਣਨ ਦੇ ਬਾਣੀ ਬਾਣੀ ਦੇ ਨੌਨ ਨਾ ਸਾਡੇ ਬੱਚੇ ਜਿਵੇਂ ਨਸ਼ਿਆਂ ਤੇ ਆਦਿ ਉਹ ਇਹ ਨੇ ਉਹ ਦਾ ਖਿਆਲ ਦਾ ਪਿਆਰ ਕਰਕੇ تیار ਪਰ ਤਿਆਰ ਹੁਣ ਸਿੰਘ ਭਜਨ ਤੇ ਜਿਹੜਾ ਆਪ ਦੇ ਮਾਤਾ ਪਿਤਾ ਦੇ ਆਗਿਆਕਾਰੀ ਆਪਾਂ ਜਿਹੜੇ ਬਹੁਤ ਸਾਰੇ ਮਾਨ ਵਿੱਚ ਜਿਹੜੇ ਕਰ ਲੈ ਨੇ ਉਸ ਤੋਂ ਸਾਲਿਆਂ ਕੁ ਸੇਕੰਦਾ ਆ ਉਹ ਸੇ ਜਿਹੜੇ ਆਫਰਡ ਦੇ ਨਾਮ ਦੇ ਦਸਤਖਤਦਾਰੇ ਕਰਾਈਆਂ ਜੋ ਵੀ ਅੱਜ ਕੱਲ੍ਹ ਦੇ ਇਹ ਹਾਲਾਤ ਚੱਲ ਰਹੇ ਨੇ ਉਹਦੇ ਬਾਰੇ ਵਿੱਚ ਜਿਹਦਾ ਸਾਥ ਮੈਂ ਤੇ ਹਾਂ ਜਿੱਥੇ ਪੁੱਛਣਾ ਹੈ ਹਰ ਸਾਲ ਦੀ ਤਰ੍ਹਾਂ ਜਿਵੇਂ 15 ਨੂੰ ਮੁਖੱਤੇ ਤੇ ਸੋਨਾ ਪ੍ਰੀ ਕੋ ਜਿਹੜਾ ਚਾਲੀਆਂ ਤੇ ਹੈ ਜਿੱਥੇ ਪਰਦੋਰਾ ਜਿਹਦੀਵਾ ਜਿਹੜਾ ਨਾਂਕੋ ਚੈਲ ਜਿਹੜਾ ਸਾਡੇ ਪਰਦੋਰਾ ਬਾਬੂ ਕਾਲਾ ਸਾਹਿਬ ਦੀ ਫੌਨੀਆ ਖਾਰੀਆਂ ਤੇ ਜਿਵੇਂ ਪੁੱਤਿਆਂ ਦਾ ਹੈੱਡਕੁਆਰਟਰ ਆ ਪ੍ਰਾਪਤ ਹੁੰਦਾ ਦਲ ਦਾ ਵੀ ਉੱਤੇ ਜਿਹੜਾ ਪੜਾਉਂਦਾ ਤੇ ਉੱਥੇ ਹੀ ਜਿਹੜਾ ਵਿਚਾਰ ਗੁਰਮਤ ਜਿਹੜੇ ਸਾਰੇ ਵਿਚਾਰਾਂ ਭੰਗੀਆਂ ਨੇ ਉਹਦੇ ਛੱਡ ਕੇ ਐਂਕਸ ਜਿੱਥੇ ਬੰਦੇ ਚ ਮੁੱਖੀ ਸਹਿਮਾਨ ਉੱਤੇ ਹਾਜ਼ਰ ਹੁੰਦੇ ਤੇ ਉਹਦੇ ਵਿੱਚ ਉਹ ਵੀ ਆਜ ਕੱਲ ਦੇ ਅੱਲਾ ਦੇ ਬਾਰੇ ਤੇ ਸਾਡੀਆਂ ਜਨਹਿ ਸਿੰਘ ਜਿੱਥੇ ਬੰਧੀਆਂ ਨੇ ਜਿਹੜੇ ਗੁਰਪਤ ਤੇ ਉਹ ਮੋਤੇ ਜਾਣਗੇ ਅੱਗੇ ਕਿਵੇਂ ਆਪਾਂ ਚੱਲਾਂਗੇ ਜੇ ਉਹ ਆਸਾਲ ਦੇ ਆਪਸਾ ਜਿਹੜੇ ਗੁਰਪਤ ਤੇ ਉਹ ਜਿਵੇਂ ਵਾਇਟ ਦੀ ਕੀਮਤਾਂ ਵਾਇਟ ਦੀ ਕੀਮਤਾਂ